ਤੁਹਾਨੂੰ ਮਸ਼ਹੂਰ ਹੈ ਇੱਕ ਗੱਲ ਵੀ ਅਮਰੀਕਾ ਦੇ ਰਾਸ਼ਟਰਪਤੀ ਦਾ ਹਿਰਨ ਸੀ ਪਾਲਿਆ ਹੋਇਆ ਹਿਰਨ ਖੋਇਆ ਗਿਆ ਜੰਗਲਾਂ ਚ ਗਣਾਂ ਚ ਲੰਘ ਗਿਆ ਕਿਤੇ ਉਹਨਾਂ ਨੇ ਅਮਰੀਕਾ ਦੀ FBI ਬੁਲਾਈ FBI ਉਹ ਗਏ ਹਿਰਨ ਖੁਲਿਆ ਜਾ ਪਤਾ ਕੀਤਾ ਦਿਨ ਚਾਰ ਦਿਨਾਂ ਬਾਅਦ ਮੁੜ ਕੇ ਕਹਿੰਦੇ ਸਾਡੂ ਨਹੀਂ ਥਿਆ ਜੀ ਉਹ ਕਹਿੰਦੇ ਸਭ ਤੋਂ ਵਧੀਆ ਪੁਲਿਸ ਸਕਾਟਲੈਂਡ ਯਾਰਡ ਹੈ ਇੰਗਲੈਂਡ ਦੀ ਉਹਨਾਂ ਨੂੰ ਬੁਲਾਓ ਉਹਨਾਂ ਨੂੰ ਬੁਲਾਇਆ ਰਾਸ਼ਟਰਪਤੀ ਨੇ ਕਹੇ ਜੀ ਮੇਰਾ ਪਿਆਰਾ ਹਿਰਨ ਖੋਇਆ ਗਿਆ ਵੀ ਲੱਭ ਕੇ ਦਿਓ ਜੀ ਆ ਜੰਗਲ ਚ ਗਿਆ ਉਹ ਵੀ ਨਕਸ਼ਾ ਜਾਂ ਲੈ ਗਏ ਜੰਗਲ ਦਾ ਨਾਲੇ ਹੁਲੀਆ ਜਾਂ ਹਫਤੇ ਬਾਅਦ ਉਹ ਮੁੜੇ ਕਹਿੰਦੇ ਥੈ ਨਹੀਂ ਆਪਣੇ ਫੋਨ ਕਰ ਲਿਆ ਉਹਨਾਂ ਨੇ ਇੰਡੀਆ ਵੀ ਕੋਈ ਭੇਜੋ ਉਹ ਕਹਿੰਦੇ ਸਾਡੇ ਕੋਲ ਤਾਂ ਪੰਜਾਬ ਪੁਲਿਸ ਹੀ ਆਈ ਜਿਹੜੀ ਮਤਲਬ ਇਹੋ ਜੇ ਕੰਮ ਕਰਦੀ ਹੈ ਲੱਭਣ ਲੱਭਣ ਵਾਲੇ ਵੀ ਤਾਂ ਪਤਾ ਨਹੀਂ ਕਿੱਥੋਂ ਪਾੜ ਲਿਆਉਂਦੇ ਆ ਕਹਿੰਦੇ ਭੇਜ ਦਿਓ ਜੀ ਦੋ ਹੌਲਦਾਰ ਤਿੰਨ ਸਨਦਾਰ ਉਹ ਕਹਿੰਦੇ ਜਿਪਸੀ ਆਪਦੀ ਲੈ ਕੇ ਜਾਵਾਂਗੇ ਸਾਥੋਂ ਉਧਰਲੇ ਪਾਸੇ ਵਾਲੀ ਚਲਾਈ ਨਹੀਂ ਜਾਂਦੀ ਸਟੀering ਉਧਰਲੇ ਪਾਸੇ ਆਪਦੀ ਲੈ ਕੇ ਜਾਵਾਂਗੇ ਕਹਿੰਦੇ ਚਲ ਆਪਦੀ ਲੈ ਆਓ ਤੂੰ ਇਸਹਾਰ ਦੋ ਸਾਡਾ ਖੁਲਿਆ ਜਾ ਲਿਆ ਆ ਉਹਦਾ ਫਿਰਨ ਦਾ ਗਏ 4 ਦਿਨ ਨੂੰ 5 ਦਿਨ 10 ਦਿਨ 20 ਦਿਨ ਮੁੜੇ ਹੀ ਨਹੀਂ ਉਹ ਰਾਸ਼ਟਰਪਤੀ ਕਹਿੰਦਾ ਛੱਡੋ ਫਿਰਨ ਨੂੰ ਉਹਨਾਂ ਦੇ ਬੰਦੇ ਭਾਲ ਲਓ ਯਾਰ ਉਹ ਬਾਅਦ ਬੰਦੇ ਮੰਗਣਗੇ ਆਪਾਂ ਤੋਂ ਆਪਾਂ ਫਿਰਨ ਬਾਅਦ ਭਾਲ ਲਾਂਗੇ ਉਹਨਾਂ ਨੂੰ ਆਪਣੇ ਵਾਲੇ ਪੁਲਿਸਾਂ ਨੂੰ ਭਾਲਣ ਵਾਸਤੇ ਉਹਨਾਂ ਦੀ ਪੁਲਿਸ ਗਈ ਦਿਖ ਜੰਗਲ ਦੇ ਬਚਾਣੇ ਇੱਕ ਪਿੱਪਲ ਵੱਡੇ ਸਾਰੇ ਪਿੱਪਲ ਨਾਲ ਨਾ ਬਾਂਦਰ ਨੂੰ ਪੁੱਠਾ ਟੰਗੀ ਬੈਠੇ ਦੇ ਬਟੇ ਤੇ ਪਟਾ ਕਹਿ ਮਹਿਰਨਾ ਉਹ ਕਹਿੰਦਾ ਜਿੱਥੇ ਮਰਜੀ ਖਾ ਲਿਓ ਮੈਂ ਹਿਰਨਾ ਯਾਰ ਇਦੋਂ ਪਹਿਲਾਂ ਸਾਡੇ ਨਾਲ ਇਹ ਐਂ ਕਰਦੇ ਰਹੇ ਆ ਕਹਿ ਦੋ ਵੀ ਵਿਕਾਸ ਹੋ ਗਿਆ ਹਾਂਜੀ ਹੋ ਗਿਆ ਜੀ ਵਿਕਾਸ ਹੋਊਗਾ ਜਦੋਂ ਬਹੁਤ ਬਹੁਤ ਚਲੋ ਚਲੀ ਜਾਂਦਾ ਸੀ